ਸੰਸਥਾ ਜਿਹੜੀ NGO ਹੈ, ਸੰਵੇਦਨਾ ਟਰਸਟ, ਸਾਡੇ ਸਵਰਗਵਾਸੀ ਪ੍ਰਧਾਨ ਰਵਿੰਦਰ ਅਰੋੜਾ ਜੀ ਨੇ 25 ਸਤੰਬਰ 2009 ਚ ਸ਼ੁਰੂ ਕੀਤੀ ਸੀਗੀ। ਉਹਦੇ ਵਿੱਚ ਸਾਡੇ ਉਸ ਵੇਲੇ 21 ਟਰਸਟੀ ਸੀਗੇ। ਉਸ ਵੇਲੇ ਸਾਡੇ ਕੋਲ ਦੋ ਜਾਂ ਤਿੰਨ ਐਂਬੂਲੈਂਸ ਸੀਗੀਆਂ, ਦੋ ਤਿੰਨ ਸ਼ਵ ਯਾਤਰਾ ਵਾਹਨ ਸੀਗੇ ਤੇ ਕੁਝ ਮੋਰਚਰੀ ਸੀਗੀ, ਜਿਹੜੇ ਕਿ ਟੈਲੀਫੋਨ ਆਉਣ ਤੇ ਘਰ ਘਰ ਭੇਜਦੇ ਆ। ਹੁਣ ਸਾਡੇ ਕੋਲ ਐਟ ਪ੍ਰੈਜ਼ੈਂਟ 70 ਮੋਰਚਰੀਜ਼ ਅਸੀਂ ਸਿਵਲ ਹਸਪਤਾਲ ਦੇ ਵਿੱਚ ਲਾਈਆਂ ਹੋਈਆਂ ਹੈਗੀਆਂ, ਪੰਜ ਮੋਰਚਰੀ ਜਿਹੜੀਆਂ ਪੋਰਟੇਬਲ ਹੈਗੀਆਂ, ਉਹ ਘਰ ਭੇਜਣ ਲਈ ਉਹ ਹੈਗੀਆਂ, ਸੱਤ ਐਂਬੂਲੈਂਸਿਸ ਹੈਗੀਆਂ, ਬਾਕੀ ਸ਼ਵ ਯਾਤਰਾ ਵਾਹਨ ਹੈਗੇ ਆ। ਜਿਸ ਤਰ੍ਹਾਂ ਦਾ ਵੀ ਕਿਸੇ ਦਾ ਕੋਈ ਫੋਨ ਆਉਂਦਾ ਹੈ ਵੀ ਸਾਨੂੰ ਆਹ ਐਂਬੂਲੈਂਸ ਭੇਜ ਦਿਓ ਜਾਂ ਫਲਾਣੀ ਚੀਜ਼ ਭੇਜ ਦਿਓ, ਸਾਰਾ ਕੁਝ ਕਰਦੇ ਹਾਂ ਅਸੀਂ। ਇਹਦੇ ਵਿੱਚ ਫ੍ਰੀ ਸੇਵਾ ਹੈ, ਇਹਦੇ ਵਿੱਚ ਅਸੀਂ ਕਿਸੇ ਤਰ੍ਹਾਂ ਦਾ ਕੋਈ ਪੈਸਾ ਚਾਰਜ ਨਹੀਂ ਕਰਦੇ ਹਾਂ। 80 ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਇਹ ਲੁਧਿਆਣੇ ਦੇ ਵਿੱਚ ਚੱਲਦੀ ਹੈ। ਹਰ ਡਰਾਈਵਰ ਨੂੰ ਵਾਰਨਿੰਗ ਦਿੱਤੀ ਹੋਈ ਹੈ ਵੀ ਉਹ ਐਜ਼ ਏ ਇਨਾਮ ਵੀ 10 ਰੁਪਏ ਵੀ ਨਹੀਂ ਲੈ ਸਕਦਾ।